ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਦਾਸ ਆਪ ਜੀ ਦੇ ਨਾਲ ਜੋ ਨੌਵੇਂ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਨੌਵਾਂ ਸ਼ਲੋਕ ਹੈ, ਉਸ ਦੀ ਵਿਚਾਰ ਆਪ ਜੀ ਨਾਲ ਸਾਂਝੀ ਕਰਨੀ। ਗੁਰੂ ਮਹਾਰਾਜ ਆਪ ਕਿਰਪਾ ਕਰਕੇ ਉਸ ਦੀ ਵਿਚਾਰ ਕਰਵਾ ਲੈਣ। ਉਸ ਦਾ ਪਾਠ ਸਰਵਣ ਕਰੋ ਨੌਵੇਂ ਸ਼ਲੋਕ ਦਾ। ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਹਿਨ ਕੋਏ, ਕਹੋ ਨਾਨਕ ਸੁਨ ਰੇ ਮਨਾ, ਤਿਹ ਸਿਮਰਤ ਗਤ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਨੌਵੇਂ ਸ਼ਲੋਕ ਰਾਹੀਂ ਨੌਵੇਂ ਪਾਤਸ਼ਾਹ ਸਾਨੂੰ ਉਪਦੇਸ਼ ਕਰ ਰਹੇ ਨੇ ਕਿ ਜਿੰਨੇ ਵੀ ਸੁੱਖ ਨੇ ਸੰਸਾਰ ਵਿੱਚ, ਉਹਨਾਂ ਦਾ ਦਾਤਾ ਇੱਕ ਕੇਵਲ ਤੇ ਕੇਵਲ ਇੱਕ ਪ੍ਰਮਾਤਮਾ ਹੈ। ਸਭ ਸੁਖ ਦਾਤਾ ਰਾਮ ਹੈ। ਸਾਰੇ ਦੁੱਖਾਂ ਦਾ ਦਾਤਾ ਉਹ ਅਕਾਲ ਪੁਰਖ ਪ੍ਰਮਾਤਮਾ ਹੈ, ਉਹ ਰਾਮ ਹੈ, ਰਮਿਆ ਹੋਇਆ ਰਾਮ ਹੈ। ਦੂਸਰ ਨਾਹਿਨ ਕੋਇ। ਇਹ ਸਾਡਾ ਭੁਲੇਖਾ ਤੇ ਵਹਿਮ ਦੂਰ ਕੀਤਾ ਵੀ ਹੋਰ ਕੋਈ ਦੂਜਾ ਨਹੀਂ ਹੈ, ਹੋਰ ਕਿਸੇ ਮਗਰ ਜਾਣ ਦੀ ਲੋੜ ਨਹੀਂ ਹੈ। ਸਾਨੂੰ ਇੱਕ ਤੇ ਟੇਕ ਰੱਖਣੀ ਚਾਹੀਦੀ, ਇੱਕ ਤੇ ਭਰੋਸਾ ਕਰਨਾ ਚਾਹੀਦਾ ਹੈ, ਤਾਂ ਹੀ ਸਾਡਾ ਮਨ ਟਿਕੇਗਾ ਉੱਤੇ। ਕਿਉਂ ਜਦ ਤੱਕ ਵਿਸ਼ਵਾਸ ਨਹੀਂ ਬਣਦਾ, ਓਨਾ ਚਿਰ ਗੱਲ ਨਹੀਂ ਬਣਦੀ। ਜਾ ਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਤੇ ਜੇ ਵਿਸ਼ਵਾਸ ਬਣਿਆ ਤਾਂ ਹੀ ਉਹ ਪਰਮਾਤਮਾ ਸਾਡੇ ਹਿਰਦੇ 'ਚ ਵਸਿਆ। ਜਾ ਕੇ ਮਨ ਗੁਰ ਕੀ ਪ੍ਰਤੀਤ, ਤਿਸ ਜਨ ਆਵੇ ਹਰ ਪ੍ਰਭ ਚੀਤ। ਜਿਹਦੇ ਅੰਦਰ ਵਿਸ਼ਵਾਸ ਤੇ ਭਰੋਸਾ ਬਣ ਗਿਆ ਪਰਮਾਤਮਾ ਤੇ, ਉਹਨੂੰ ਹੀ ਪਰਮਾਤਮਾ ਚੇਤੇ ਆਉਣਾ। ਇੱਥੇ ਵੀ ਪਾਤਸ਼ਾਹ ਸਾਨੂੰ ਸੁਚੇਤ ਕਰ ਰਹੇ ਨੇ, ਹੋਰ ਕੋਈ ਦੂਜਾ ਨਹੀਂ ਜਿਹਤੇ ਟੇਕ ਰੱਖਣੀ ਜਾਂ ਜਿਹਦੇ ਮਗਰ ਤੁਰਨਾ ਹੈ, ਜਿਹਤੇ ਆਸ ਰੱਖਣੀ, ਜਿਹਦਾ ਓਟ ਆਸਰਾ ਲੈਣਾ, ਉਹ ਕੇਵਲ ਤੇ ਕੇਵਲ ਇੱਕ ਪ੍ਰਮਾਤਮਾ ਹੈ। ਉਹ ਸਾਰੀਆਂ ਦਾਤਾਂ ਦੇ ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦਿਆਂ ਤੋਟ ਨਾ ਆਵਈ, ਅਗਣਤ ਭਰੇ ਭੰਡਾਰ। ਉਹਦੇ ਭੰਡਾਰ ਮੁੱਕਦੇ ਹੀ ਨਹੀਂ, ਉਹ ਗਿਣਤੀ ਵੀ ਨਹੀਂ ਕਰ ਸਕਦੇ, ਏਡੇ ਵੱਡੇ ਭੰਡਾਰ ਨੇ। ਕਹੋ ਨਾਨਕ ਸੁਣ ਰੇ ਮਨਾ, ਤਿਸ ਸਿਮਰਤ ਗਤ ਹੋਏ। ਨੌਵੇਂ ਪਾਤਸ਼ਾਹ ਸੁਚੇਤ ਕਰ ਰਹੇ ਨੇ ਮਨ ਨੂੰ, ਹੇ ਮਨਾ ਸੁਣ ਧਿਆਨ ਨਾਲ, ਉਹਦੇ ਸਿਮਰਨ ਕਰਨਾ ਜੋ ਦਾਤਾ ਹੈ, ਇੱਕੋ ਹੀ ਦਾਤਾ ਹੈ, ਹੋਰ ਕੋਈ ਦਾਤਾ ਨਹੀਂ ਹੈ, ਤੇ ਉਹਦੇ ਸਿਮਰਨ ਨਾਲ ਆਵਾਗੌਣ ਤੋਂ ਜਿਹੜੀ ਆ ਮੁਕਤੀ ਮਿਲ ਸਕਦੀ ਹੈ। ਅੱਗੇ ਪਾਤਸ਼ਾਹ ਸੁਚੇਤ ਕਰ ਰਹੇ ਨੇ, ਪ੍ਰਾਣੀ ਤੂੰ ਉਸ ਪ੍ਰਮਾਤਮਾ ਦਾ ਨਾਮ ਲੈ ਜਿਹੜਾ ਤੈਨੂੰ ਸਾਰੇ ਸੁੱਖ ਦੇ ਸਕਦਾ ਹੈ। ਜੇ ਸੁਖ ਕੋ ਚਾਹੇ ਸਦਾ, ਸ਼ਰਨ ਰਾਮ ਕੀ ਲਏ, ਕਹੇ ਨਾਨਕ ਸੁਣ ਰੇ ਮਨਾ, ਦੁਰਲਭ ਮਾਨੁਖ ਦੇਹ। ਇਹ ਕਹਿੰਦੇ ਜਿਹੜੀ ਮਨੁੱਖਾ ਦੇਹ ਮਿਲੀ ਹੈ, ਇਹ ਬੜੀ ਦੁਰਲੱਭ ਹੈ, ਭਾਵ ਮਿਲਣੀ ਬੜੀ ਔਖੀ ਹੈ। ਇਹ ਬੜੀ ਭਗਤੀਆਂ ਕਰਨ ਤੋਂ, ਚੁਰਾਸੀ ਲੱਖ ਜੂਨਾਂ ਤੋਂ ਬਾਅਦ ਮਿਲੀ ਹੈ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਦੁਰਲੱਭ ਦੇਹ ਪਾਏ ਵਡਭਾਗੀ, ਨਾਮ ਨਾ ਜਪੇ ਤੇ ਆਤਮ ਘਾਤੀ। ਵੀ ਤੂੰ ਪਰਮਾਤਮਾ ਦਾ ਸਿਮਰਨ ਨਹੀਂ ਕਰਦਾ ਤੇ ਆਪਣੀ ਹੱਤਿਆ ਤੂੰ ਆਪ ਕਰ ਰਿਹਾ। ਇਸ ਕਰਕੇ ਪਾਤਸ਼ਾਹ ਸੁਚੇਤ ਕਰ ਰਹੇ ਨੇ ਕਿ ਤੂੰ ਉਸ ਪਰਮਾਤਮਾ ਦਾ ਸਿਮਰਨ ਕਰ ਜਿਹੜੇ ਸਾਰੇ ਸੁੱਖਾਂ ਦਾ ਉਹ ਮਾਲਕ ਹੈ। ਫਿਰ ਐਵੇਂ ਹੀ ਪਾਤਸ਼ਾਹ ਸਾਨੂੰ ਉਪਦੇਸ਼ ਕਰ ਰਹੇ ਨੇ ਵੀ ਉਹ ਗੁਰੂ ਰਾਮਦਾਸ ਸਾਹਿਬ ਸੱਚੇ ਵੀ ਸਾਨੂੰ ਧਨਾਸਰੀ ਰਾਗ ਚ ਉਪਦੇਸ਼ ਕਰ ਰਹੇ ਨੇ, ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੇ ਵਸ ਹੈ ਕਾਮ ਧੇਨਾ। ਆਮ ਸਾਡੇ ਲੋਕਾਂ ਦਾ ਵਿਸ਼ਵਾਸ ਹੈ ਕਿ ਕਪਲਾ ਗਊ ਜਿਹੜੀ ਕਾਮਧੇਨ ਗਊ ਹੈ, ਉਹ ਸਾਰੀਆਂ ਮਨ ਦੀਆਂ ਇੱਛਾ ਪੂਰੀਆਂ ਕਰਦੀ ਹੈ। ਪਰ ਪਾਤਸ਼ਾਹ ਕਹਿੰਦੇ ਨਹੀਂ, ਉਹ ਕਾਮਧੇਨ ਤੇ ਨਹੀਂ ਭਰੋਸਾ ਰੱਖਣਾ, ਕੇਵਲ ਪਰਮਾਤਮਾ ਤੇ ਰੱਖਣਾ। ਉਹੋ ਹੀ ਦਾਤਾ ਇੱਕ ਹੈ ਜਿਹੜਾ ਸਾਰੀਆਂ ਆਸਾਂ ਸਾਰੀਆਂ ਪੂਰੀਆਂ ਕਰਦਾ ਹੈ, ਇੱਛਾ ਪੂਰੀਆਂ ਕਰਦਾ ਹੈ। ਸੁੱਖਾਂ ਦਾ ਦਾਤਾ ਕੇਵਲ ਤੇ ਕੇਵਲ ਉਹੋ ਹੀ ਆ, ਸਾਰੇ ਸੁੱਖਾਂ ਦਾ। ਸਰਬ ਸੁਖ ਦਾਤਾ ਹਰ, ਉਹ ਅਕਾਲ ਪੁਰਖ ਪਰਮਾਤਮਾ ਹੀ ਸਾਰੇ ਸੁੱਖਾਂ ਦਾ ਦਾਤਾ, ਇੱਛਾ ਪੂਰਕ ਹੈ, ਸਾਡੀਆਂ ਇੱਛਾ ਵੀ ਸਾਡੀਆਂ ਖਾਹਿਸ਼ਾਂ ਵੀ ਪੂਰੀਆਂ ਕਰਦਾ ਹੈ। ਜਾ ਕੇ ਵਸ ਹੈ ਕਾਮਧੇਨ, ਉਹ ਜਿਹੜੀ ਕਪਲਾ ਗਊ ਜਿਹਨੂੰ ਤੂੰ ਸਮਝਣਾ ਸਾਡੀਆਂ ਇੱਛਾ, ਉਹ ਵੀ ਉਹਦੇ ਵਸ ਵਿੱਚ ਹੈ। ਭਾਵ ਜੇ ਉਹ ਕਾਰਨ ਕਰਤੇ ਵਸ ਹੈ, ਕਾਰਨ ਬਣਾ ਸਕਦਾ ਪਰਮਾਤਮਾ, ਪਰ ਕਿਸੇ ਕਿਸੇ ਕਪਲਾ ਦੇਵ ਦੀ, ਕਿਸੇ ਹੋਰ ਦੀ ਪੂਜਾ ਨਹੀਂ ਕਰਨੀ, ਕੇਵਲ ਤੇ ਕੇਵਲ ਟੇਕ ਉਸ ਪਰਮਾਤਮਾ ਤੇ ਰੱਖਣੀ ਹੈ। ਉਹੀ ਸਾਡਾ ਦਾਤਾ ਹੈ, ਉਹ ਸਾਡੀਆਂ ਸਾਰੀਆਂ ਇੱਛਾ ਪੂਰੀਆਂ ਕਰਨ। ਸੋ ਐਸਾ ਹਰ ਧਿਆਈਏ ਮੇਰੇ ਜੀਅੜੇ, ਹੇ ਮੇਰੇ ਦਿਲ, ਹੇ ਮੇਰੇ ਮਨ, ਉਹ ਇਹੋ ਜਿਹੇ ਪਰਮਾਤਮਾ ਜਿਹੜੀਆਂ ਸਾਡੀਆਂ ਸਾਰੀਆਂ ਇੱਛਾ ਪੂਰੀਆਂ ਕਰਦਾ, ਉਹਨੂੰ ਧਿਆਉਣਾ ਚਾਹੀਦਾ ਹੈ, ਉਹਦਾ ਸਿਮਰਨ ਕਰ। ਸਰਬ ਸੁਖ ਪਾਵੇ ਮੇਰੇ ਮਨਾ, ਹੇ ਮੇਰੇ ਮਨਾ, ਤਾਂ ਤੂੰ ਸਾਰੇ ਸੁੱਖ ਤੇ ਇਨਾਮ ਤੇ ਆਨੰਦ ਭਾਵ ਆਨੰਦ ਪਾ ਸਕੇਗਾ। ਇਸੇ ਤਰ੍ਹਾਂ ਭਾਵੇਂ ਪੰਜਵੇਂ ਪਾਤਸ਼ਾਹ ਵੀ ਸਾਨੂੰ ਉਪਦੇਸ਼ ਕਰਦੇ ਨੇ, ਸਰਬ ਸੁਖਾਂ ਕਾ ਦਾਤਾ ਸਤਿਗੁਰ ਤਾਕੀ ਸ਼ਰਨੀ ਪਾਈਏ। ਉਹ ਸਤਿਗੁਰ ਜਿਹੜਾ ਹੈ, ਉਹ ਵੀ ਸਾਡੀਆਂ ਸਾਰੀਆਂ ਜਿਹੜੀਆਂ ਸੁੱਖਾਂ ਦਾ ਦਾਤਾ ਹੈ, ਉਹ ਵੀ ਦਾਤਾਂ ਸਾਰੀਆਂ ਬਖਸ਼ਦਾ ਹੈ ਤੇ ਉਹਦੀ ਸ਼ਰਨੀ ਪੈਣਾ ਚਾਹੀਦਾ ਹੈ ਤਾਂ ਕਿ ਆਪਾਂ ਇਹ ਸਾਰੇ ਆਨੰਦ ਤੇ ਸੁੱਖ ਮਾਣ ਸਕੀਏ। ਕੇਵਲ ਇੱਕੇ ਤੇ ਟੇਕ ਰੱਖਣੀ, ਕਿਸੇ ਹੋਰ ਤੇ ਟੇਕ ਨਹੀਂ ਰੱਖਣੀ। ਇਹ ਸਾਨੂੰ ਪਾਤਸ਼ਾਹ ਨੇ ਸੁਚੇਤ ਕੀਤਾ। ਗੁਰੂ ਮਹਾਰਾਜ ਬਖਸ਼ਿਸ਼ ਕਰਨ, ਰਹਿਮਤ ਕਰਨ, ਸਾਡਾ ਵੀ ਇੱਕ ਤੇ ਭਰੋਸਾ ਬਣੇ, ਇੱਕ ਤੇ ਟੇਕ ਬਣੇ, ਉਹਦਾ ਓਟ ਆਸਰਾ ਲੈ ਕੇ ਉਹਦਾ ਹਵਰ ਸਿਮਰਨ ਕਰੀਏ ਤਾਂ ਕਿ ਜੀਵਨ ਸਫਲ।